ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਬਣਾਉਣ ਲੱਗੇ ਸੀਗੇ ਤੇ ਅੱਜ ਦਾ ਆਪਣਾ ਟੌਪਿਕ ਹੈਗਾ ਵਾ ਕਿ ਅਮਰ ਸਿੰਘ ਚਮਕੀਲੇ ਤੇ। ਤੇ ਅਮਰ ਸਿੰਘ ਚਮਕੀਲਾ ਜਿਵੇਂ ਇੱਕ ਪੰਜਾਬੀ ਗਾਇਕ ਸੀਗਾ ਤੇ ਕਿਸੇ ਟਾਈਮ ਜਿਵੇਂ ਇਹਦੀ ਇੰਨੀ ਚੜ੍ਹਾਈ ਹੋ ਗਈ ਸੀਗੀ ਵੀ ਜਿਵੇਂ ਇਹਦੇ ਖਾੜੇ ਆ ਵੀ ਇਹਦੇ ਕੋਲੇ ਖਾੜਿਆਂ ਤੋਂ ਹੀ ਵਿਹਲ ਨਹੀਂ ਇਹਨੂੰ ਮਿਲਦੀ ਹੁੰਦੀ ਸੀਗੀ ਤੇ ਬਾਕੀ ਇਹਦੇ ਗਾਣੇ ਵੀ ਇੰਨੇ ਚੱਲਦੇ ਹੁੰਦੇ ਸੀਗੇ। ਤੇ ਚਲੋ ਜਿਹੜੇ ਉਹ ਟਾਈਮਾਂ ਦੇ ਵਿੱਚ ਇਹਦੀ ਜਨਰੇਸ਼ਨ ਦੇ ਬੰਦੇ ਸੀਗੇ ਵੀ ਉਹਨਾਂ ਨੇ ਤਾਂ ਜਾਣਨਾ ਹੀ ਜਾਣਨਾ ਵਾ ਵੀ ਚਮਕੀਲਾ ਕੌਣ ਆ, ਵੀ ਅੱਜ ਦੀ ਜਨਰੇਸ਼ਨ ਨੂੰ ਵੀ ਪਤਾ ਹੀ ਆ ਵੀ ਚਮਕੀਲੇ ਬਾਰੇ ਤੇ ਬਾਕੀ ਇਹਦੇ ਗਾਣੇ ਵੀ ਸੁਣਦੀ ਆ ਅੱਜ ਦੀ ਜਨਰੇਸ਼ਨ ਵੀ। ਤੇ ਚਲੋ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਚਮਕੀਲਾ ਹੈ ਕੌਣ ਸੀਗਾ ਤੇ ਕਿਹੜੀਆਂ ਇਹਦੇ ਨਾਲ ਕੰਟਰੋਵਰਸੀਆਂ ਜੁੜੀਆਂ ਰਹੀਆਂ ਵਾ ਤੇ ਕੁਛ ਕੁ ਬੰਦੇ ਕਹਿੰਦੇ ਸੀਗੇ ਬਈ ਇਹ ਗਾਣੇ ਆ ਜਿਹੜੇ ਇਹ ਲੱਚਰ ਗਾਣੇ ਗਾਉਂਦਾ ਵਾ ਤੇ ਕੀ ਕਿਵੇਂ ਇਹਦੀ ਜਿਹੜੀ ਉਹ ਮੌਤ ਹੋਈ ਸੀਗੀ ਤੇ ਮੌਤ ਦੇ ਨਾਲ ਕਿਹੜੀਆਂ ਕਿਹੜੀਆਂ ਉਦੋਂ ਗੱਲਾਂ ਜੁੜੀਆਂ ਸੀਗੀਆਂ ਬਈ ਕਿਵੇਂ ਕਿਹਨੇ ਮਰਵਾਇਆ ਵਾ ਤੇ ਕੋਈ ਕੁਛ ਕਹਿੰਦਾ ਸੀਗਾ, ਕੋਈ ਕੁਛ ਕਹਿੰਦਾ ਸੀਗਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ। ਤੇ ਅਮਰ ਸਿੰਘ ਚਮਕੀਲੇ ਦਾ ਜਿਹੜਾ ਜਨਮ ਆ ਉਹ ਜਿਵੇਂ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਲੁਧਿਆਣੇ ਦੇ ਦੁਗੜੀ ਦੁਗਰੀ ਦੇ ਵਿੱਚ ਹੋਇਆ ਸੀਗਾ। ਤੇ ਇਹ ਜਿਵੇਂ ਤਿੰਨ ਭੈਣਾਂ ਤਿੰਨ ਭੈਣਾਂ ਤੇ ਦੋ ਭਰਾ ਜਿਵੇਂ ਸੀਗੇ ਇਹ, ਤੇ ਜਿਵੇਂ ਵੱਡਾ ਪਰਿਵਾਰ ਹੀ ਸੀਗਾ। ਤੇ ਇਹਦਾ ਜਨਮ ਆ ਜਿਵੇਂ ਰਵਿਦਾਸੀਆ ਕਮਿਊਨਿਟੀ ਦੇ ਵਿੱਚ ਹੋਇਆ ਸੀਗਾ। ਤੇ ਜਿਵੇਂ ਘਰੋਂ ਵੀ ਜਿਵੇਂ ਇਹਨਾਂ ਦੇ ਘਰ ਦੇ ਹਾਲਾਤ ਵੀ ਜ਼ਿਆਦਾ ਵਧੀਆ ਨਹੀਂ ਸੀਗੇ, ਤਾਂ ਜਿਵੇਂ ਇਹ ਪੰਜ ਪੜ੍ਹਿਆ ਸੀਗਾ। ਪੰਜ ਪੜ੍ਹਨ ਤੋਂ ਬਾਅਦ 'ਚ ਜਿਵੇਂ ਇਹ ਲੁਧਿਆਣੇ ਕੰਮ ਜਿਵੇਂ ਪਹਿਲਾਂ ਤਾਂ ਇਲੈਕਟ੍ਰੀਸ਼ਨ ਬਣਨਾ ਚਾਹੁੰਦਾ ਸੀਗਾ ਤੇ ਚਲੋ ਉਹ ਨਹੀਂ ਬਣ ਪਾਇਆ ਤੇ ਫਿਰ ਇਹ ਲੁਧਿਆਣੇ ਦੀ ਕੱਪੜਾ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਵਾ। ਤੇ ਪਰ ਜਿਹੜਾ ਇਹਦਾ ਇੰਟਰਸਟ ਹੁੰਦਾ ਵਾ ਉਹ ਮਿਊਜ਼ਿਕ ਦੇ ਵਿੱਚ ਤਾਂ ਹੁੰਦਾ ਹੀ ਹੁੰਦਾ ਵਾ, ਜਿਵੇਂ ਨਾਲ ਦੀ ਨਾਲ ਇਹ ਤਬਲਾ, ਹਾਰਮੋਨੀਅਮ ਤੇ ਉਹ ਵੀ ਸਿੱਖ ਲੈਂਦਾ ਵਾ। ਤੇ ਫੇਰ ਜਿਵੇਂ ਸੁਰਿੰਦਰ ਸ਼ਿੰਦੇ ਕੋਲੇ ਇਹ ਜਾਂਦਾ ਵਾ ਸਾਈਕਲ ਤੇ ਵੀ ਐਂ ਕਰਕੇ ਵੀ ਆਪਦਾ ਆਡੀਸ਼ਨ ਦੇਣ, ਤੇ ਜਦੋਂ ਉਹ ਇਹਦਾ ਆਡੀਸ਼ਨ ਲੈਂਦਾ ਵਾ ਤੇ ਉਹਨੂੰ ਇਹ ਪਸੰਦ ਆ ਜਾਂਦਾ ਵਾ ਤੇ ਬਾਕੀ ਜ ਵੀ ਇਹ ਗਾਉਂਦਾ ਵੀ ਵਧੀਆ ਹੁੰਦਾ ਵਾ ਤੇ ਉਹਨੂੰ ਉਹਨੂੰ ਇਹ ਆਪਦੇ ਨਾਲ ਹੀ ਰੱਖ ਲੈਂਦਾ ਵਾ। ਤੇ ਜਿਵੇਂ ਜਦੋਂ ਵੀ ਅਖਾੜੇ ਤੇ ਜਾਂਦੇ ਆ ਤੇ ਜਿਵੇਂ ਪਹਿਲੋਂ ਇਹ ਗਾਉਂਦਾ ਹੁੰਦਾ ਸੀਗਾ ਇੱਕ ਅੱਧਾ ਗਾਣਾ ਜਿਵੇਂ ਇਹ ਤੋਂ ਗਵਾ ਦੇਣਾ ਤੇ ਬਾਕੀ ਅਖਾੜੇ ਦੇ ਵਿੱਚ ਜਿਵੇਂ ਜਿਵੇਂ ਕਹਿ ਲਓ ਵੀ ਇੱਕ ਤਰ੍ਹਾਂ ਦਾ ਸਟੇਜ ਇਹ ਸਾਂਭਦਾ ਸੀਗਾ ਉਹ ਉਹਦੀ। ਤੇ ਫਿਰ ਇਹ ਇਹਨੇ ਸਾਲ ਉਹਨਾਂ ਕੰਮ ਕੀਤਾ ਤੇ ਇੱਕ ਅੱਧਾ ਗਾਣਾ ਵੀ ਇਹਨੇ ਲਿਖ ਕੇ ਦਿੱਤਾ ਸੀਗਾ ਵੀ ਸੁਰਿੰਦਰ ਸ਼ਿੰਦੇ ਨੂੰ। ਤੇ ਚਲੋ ਉਹ ਪਹਿਲੋਂ ਉਹਨੇ ਮਨਾ ਵੀ ਕਰਤਾ ਸੀਗਾ ਵੀ ਇਹ ਗਾਣਾ ਥੋੜ੍ਹਾ ਜਿਹਾ ਜਿਹੜਾ ਉਹ ਜ਼ਿਆਦਾ ਤੱਤਾ ਵਾ, ਪਰ ਫੇਰ ਜਦੋਂ ਉਹਨੇ ਗਾਇਆ ਸੀਗਾ ਤਾਂ ਉਹ ਕਾਫੀ ਪਾਪੂਲਰ ਆ ਜਿਹੜਾ ਉਹ ਗਾਣਾ ਉਸ ਟਾਈਮ ਦੇ ਵਿੱਚ ਹੋ ਗਿਆ ਸੀਗਾ। ਤੇ ਫੇਰ ਸੁਰਿੰਦਰ ਸ਼ਿੰਦੇ ਨਾਲ ਜਿਹੜੀ ਗਾਇਕਾ ਗਾਉਂਦੀ ਹੁੰਦੀ ਸੀਗੀ ਸੁਰਿੰਦਰ ਸੋਨੀਆ, ਤੇ ਵੀ ਉਹ ਕੀ ਚੱਕਰ ਪਿਆ ਵੀ ਸੁਰਿੰਦਰ ਸ਼ਿੰਦਾ ਵਾ ਜਦੋਂ ਆਪਦੇ ਕੈਨੇਡਾ ਦੇ ਟੂਰ ਤੇ ਗਿਆ ਸੀਗਾ ਤਾਂ ਉਹ ਕਿਸੇ ਹੋਰ ਗਾਉਣ ਵਾਲੀ ਨੂੰ ਜਿਵੇਂ ਗੁਲਸ਼ਨ ਕੋਮਲ ਨੂੰ ਲੈ ਜਾਂਦਾ ਵਾ ਕੈਨੇਡਾ ਦੇ ਟੂਰ ਤੇ, ਤੇ ਉੱਥੋਂ ਆ ਜਿਹੜੀ ਸੁਰਿੰਦਰ ਸੋਨੀਆ ਉਸ ਉਹ ਸੁਰਿੰਦਰ ਸ਼ਿੰਦੇ ਨਾਲ ਆ ਜਿਹੜੀ ਉਹ ਗੁੱਸੇ ਹੋ ਜਾਂਦੀ ਆ ਤੇ ਉਹ ਚਮਕੀਲੇ ਨੂੰ ਥਾਪੜਾ ਦਿੰਦੀ ਆ ਵੀ ਤੂੰ ਵੀ ਆਪਾਂ ਡਿਊਟ ਕੰਮ ਡਿਊਟ ਗਾਉਂਦੇ ਆ ਤੇ ਜਿਹੜੇ ਵੀ ਤੂੰ ਆਪਦੀ ਐਲਬਮ ਕਰ ਪਹਿਲੀ, ਵੀ ਤੂੰ ਲਿਖਦਾ ਵੀ ਵਧੀਆ ਵਾ ਤੇ ਬਾਕੀ ਗਾਉਂਦਾ ਵੀ ਵਧੀਆ ਵਾ। ਤੇ ਉੱਥੋਂ ਉਹਦੀ ਹੱਲਾਸ਼ੇਰੀ ਨਾਲ ਚਮਕੀਲਾ ਉੱਨੀ ਸੌ ਅੱਸੀ ਦੇ ਵਿੱਚ ਆਪਦੀ ਪਹਿਲੀ ਟੇਪ ਆ ਜਿਹੜੀ ਉਹ ਰਿਕਾਰਡ ਕਰਾ ਲੈਂਦਾ ਵਾ ਤੇ ਇਹ ਚਰਨਜੀਤ ਅਹੂਜਾ ਕੋਲੋਂ ਆ ਜਿਹੜੀ ਇਹ ਰਿਕਾਰਡ ਕਰਾਉਂਦੇ ਆ ਤੇ ਪਹਿਲੀ ਟੇਪ ਹੀ ਚਮਕੀਲੇ ਦੀ ਜਿਹੜੀ ਉਹ ਕਮਾਲ ਕਰ ਦਿੰਦੀ ਆ। ਤੇ ਉਹਦੇ 'ਚ ਜਿਹੜਾ ਗਾਣਾ ਸੀਗਾ ਟਕੂਏ ਤੇ ਟਕੂਆ ਖੜਕੇ ਜਿਵੇਂ ਬੜਾ ਚੱਲਿਆ ਸੀਗਾ। ਤੇ ਫੇਰ ਜਿਵੇਂ ਚਮਕੀਲਾ ਉਹਨਾਂ ਨਾਲ ਡਿਊਟ ਗਾਉਣ ਲੱਗ ਜਾਂਦਾ ਵਾ ਤੇ ਪਰ ਥੋੜੇ ਚਿਰ ਬਾਅਦ ਚਮਕੀਲੇ ਨੂੰ ਜਿਹੜਾ ਅਹਿਸਾਸ ਹੋ ਜਾਂਦਾ ਵਾ ਵੀ ਸੁਰਿੰਦਰ ਸੋਨੀਆ ਦੇ ਘਰ ਵਾਲਾ ਜਿਹੜਾ ਮੈਨੇਜਰ ਹੁੰਦਾ ਵਾ ਵੀ ਉਹ ਇਹਨੂੰ ਤਾਂ ਥੋੜੇ ਪੈਸੇ ਹੀ ਮਿਲਦੇ ਹੁੰਦੇ ਆ ਚਮਕੀਲੇ ਨੂੰ, ਵੀ ਜ਼ਿਆਦੇ ਪੈਸੇ ਤਾਂ ਉਹੀ ਕਮਾ ਕਮਾਈ ਜਾਂਦੀ ਹੁੰਦੀ ਆ। ਤਾਂ ਉੱਥੋਂ ਜਿਵੇਂ ਇਹਨਾਂ ਦੀ ਜੋੜੀ ਆ ਜਿਹੜੀ ਉਹ ਟੁੱਟ ਜਾਂਦੀ ਆ। ਤਾਂ ਚਮਕੀਲਾ ਚਮਕੀਲਾ ਫਿਰ ਜਿਵੇਂ ਇਕੱਲੇ ਗਾਉਣ ਦੀ ਕੋਸ਼ਿਸ਼ ਵੀ ਕਰਦਾ ਵਾ ਤੇ ਫਿਰ ਇਹ ਦੋ ਤਿੰਨ ਹੋਰ ਗਾਉਣ ਵਾਲੀਆਂ ਨਾਲ ਵੀ ਆਪਦੀ ਜੋੜੀ ਆ ਜਿਹੜੀ ਬਣਾਉਂਦਾ ਵਾ, ਜਿਵੇਂ ਅਮਨ ਨੂਰੀ ਨਾਲ ਵੀ ਇਹਨੇ ਬਣਾਈ ਜੋੜੀ ਤੇ ਊਸ਼ਾ ਕਿਰਨ ਨਾਲ ਵੀ ਇਹਨੇ ਆਪਦੀ ਜੋੜੀ ਬਣਾਈ। ਤੇ ਐਂ ਜਿਵੇਂ ਦੋ ਤਿੰਨਾਂ ਨਾਲ ਇਹਦੀ ਜੋੜੀ ਜਦੋਂ ਬਣਦੀ ਆ ਤਾਂ ਉਹ ਕਾਮਯਾਬ ਨਹੀਂ ਹੁੰਦੀ ਹੈਗੀ। ਤਾਂ ਫੇਰ ਜਿਵੇਂ ਇਹ ਗਾਉਣ ਵਾਲੀ ਦੀ ਤਲਾਸ਼ ਦੇ ਵਿੱਚ ਹੁੰਦਾ ਵਾ ਤਾਂ ਫੇਰ ਇਹਦਾ ਜਿਹੜਾ ਮੇਲ ਹੁੰਦਾ ਵਾ ਉਹ ਅਮਰਜੋਤ ਕੌਰ ਨਾਲ ਹੁੰਦਾ ਵਾ। ਅਮਰਜੋਤ ਪਹਿਲੋਂ ਗਾਉਂਦੀ ਰਹੀ ਸੀਗੀ ਕੁਲਦੀਪ ਮਾਣਕ ਨਾਲ, ਤਾਂ ਕੁਲਦੀਪ ਮਾਣਕ ਨਾਲ ਕੁਛ ਕਾਰਨਾਂ ਕਰਕੇ ਉਹਦੀ ਜਿਹੜੀ ਜੋੜੀ ਆ ਉਹ ਟੁੱਟ ਜਾਂਦੀ ਆ। ਤਾਂ ਫੇਰ ਚਮਕੀਲਾ ਅਮਰਜੋਤ ਨਾਲ ਜੋੜੀ ਬਣਾ ਲੈਂਦਾ ਵਾ ਤੇ ਜੋੜੀ ਬਣਾਉਣ ਤੋਂ ਬਾਅਦ ਚੋਂ ਚਮਕੀਲੇ ਨੂੰ ਅਮਰਜੋਤ ਕੌਰ ਦੀ ਜਿਹੜੀ ਆਵਾਜ਼ ਆ ਬੜੀ ਵਧੀਆ ਲੱਗਦੀ ਆ, ਜਿਵੇਂ ਵੀ ਉਹਦੀ ਆਵਾਜ਼ 'ਚ ਆ ਜਿਹੜਾ ਦਮ ਸੀਗਾ ਤੇ ਬਾਕੀ ਗਾਉਂਦੀ ਵੀ ਵਧੀਆ ਸੀਗੀ। ਤਾਂ ਇੱਥੋਂ ਚਮਕੀਲੇ ਨੇ ਸੋਚਿਆ ਵੀ ਆਪਣੀ ਜੋੜੀ ਕਿਤੇ ਟੁੱਟ ਨਾ ਜਾਵੇ, ਜਿਵੇਂ ਉਹਨੇ ਅਮਰਜੋਤ ਕੌਰ ਨਾਲ ਹੀ ਵਿਆਹ ਕਰਾਉਣ ਦਾ ਫੈਸਲਾ ਕੀਤਾ। ਚਾਹੇ ਉਦੋਂ ਚਮਕੀਲਾ ਪਹਿਲੋਂ ਆ ਜਿਹੜਾ ਉਹਦਾ ਵਿਆਹ ਹੋਇਆ ਹੋਇਆ ਸੀਗਾ ਗੁਰਮੇਲ ਕੌਰ ਨਾਲ, ਉਹਨੇ ਪਰ ਅਮਰਜੋਤ ਕੌਰ ਨਾਲ ਵੀ ਵਿਆਹ ਕਰਾ ਲਿਆ ਸੀਗਾ। ਤਾਂ ਉਦੋਂ ਜਿਵੇਂ ਕਾਫੀ ਇਹਨਾਂ ਪਰਿਵਾਰਾਂ ਉਹ ਇਹਨਾਂ ਦੇ ਪਰਿਵਾਰਾਂ ਨੇ ਇਤਰਾਜ਼ ਕੀਤਾ ਸੀਗਾ, ਪਰ ਫੇਰ ਵੀ ਜਿਵੇਂ ਚਮਕੀਲੇ ਨੇ ਸਮਝਾ ਸਮਝਾ ਕੇ ਜਿਵੇਂ ਮਸਲਾ ਠੰਡਾ ਕਰ ਲਿਆ ਸੀਗਾ ਤੇ ਦੋਨੇ ਪਰਿਵਾਰ ਆ ਜਿਹੜੇ ਉਹ ਰਾਜੀ ਕਰ ਲਏ ਸੀਗੇ। ਤਾਂ ਇੱਥੋਂ ਫਿਰ ਇਹਨਾਂ ਦੀ ਜੋੜੀ ਆ ਜਿਹੜੀ ਬਣ ਜਾਂਦੀ ਆ।
ਤੇ ਉੱਥੋਂ ਜਿਵੇਂ ਇਹਨਾਂ ਦੀ ਰੋਜ਼ ਦਿਨੋਂ ਦਿਨ ਚੜ੍ਹਾਈ ਹੁੰਦੀ ਜਾਂਦੀ ਆ ਤੇ ਚਮਕੀਲੇ ਦੇ ਗਾਣੇ ਆ ਜਿਹੜੇ ਉਹ ਮਾਰਕੀਟ ਦੇ ਵਿੱਚ ਆਉਂਦੇ ਜਾਂਦੇ ਆ। ਜਿਵੇਂ ਕਿ ਗਾਣਾ ਆਇਆ ਸੀਗਾ ਕੀ ਜ਼ੋਰ ਗਰੀਬਾਂ ਦਾ, ਤੇ ਫੇਰ ਗਾਣਾ ਆਇਆ ਪਹਿਲੇ ਲਲਕਾਰੇ ਨਾਲ ਗਾਣਾ ਆਇਆ, ਤੇ ਫੇਰ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ ਦਾ, ਤੇ ਫੇਰ ਕੀ ਜ਼ੋਰ ਗਰੀਬਾਂ ਦਾ। ਜਿਵੇਂ ਆਏ ਕਾਫੀ ਗਾਣੇ ਆਉਂਦੇ ਗਏ ਤੇ ਦਿਨੋਂ ਦਿਨ ਜਿਹੜੀ ਚਮਕੀਲੇ ਦੀ ਚੜ੍ਹਾਈ ਹੁੰਦੀ ਗਈ। ਤੇ ਇੱਕ ਟਾਈਮ ਤਾਂ ਇੰਨੀ ਚੜ੍ਹਾਈ ਹੋ ਗਈ ਸੀਗੀ ਚਮਕੀਲੇ ਦੀ ਵੀ ਜਿਵੇਂ ਕਹਿੰਦੇ ਆ ਵੀ ਇੰਨੀ ਅਖਾੜਿਆਂ ਦੀ ਇਹਦੀ ਬੁਕਿੰਗ ਸੀਗੀ ਵੀ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਜਿਵੇਂ ਤਿੰਨ ਸੌ ਛਿਆਹਠ ਅਖਾੜੇ ਚਮਕੀਲੇ ਨੇ ਲਾਏ ਸੀਗੇ ਪੂਰੇ ਸਾਲ ਦੇ ਵਿੱਚ। ਤੇ ਫੇਰ ਜਿਵੇਂ ਉਦੋਂ ਖਾੜਕੂਵਾਦ ਦਾ ਜਿਹੜਾ ਦੌਰ ਆ ਉਹ ਵੀ ਚੱਲਦਾ ਸੀਗਾ, ਤੇ ਵੀ ਇਹਦੇ ਗਾਣੇ ਥੋੜ੍ਹੇ ਜਿਹੇ ਜਿਵੇਂ ਕਹਿੰਦੇ ਸੀਗੇ ਵੀ ਲੱਚਰ ਚਮਕੀਲਾ ਗਾਉਂਦਾ ਵਾ, ਤਾਂ ਉਹ ਉੱਧਰੋਂ ਵੀ ਇਹਨੂੰ ਧਮਕੀਆਂ ਮਿਲਣ ਲੱਗ ਗਈਆਂ ਸੀਗੀਆਂ ਖਾੜਕੂਆਂ ਵੱਲੋਂ। ਤਾਂ ਫੇਰ ਇਹਨਾਂ ਦਾ ਜਿਵੇਂ ਸਮਝੌਤਾ ਹੋ ਗਿਆ ਸੀਗਾ ਵੀ ਚਮਕੀਲਾ ਕਹਿੰਦਾ ਵੀ ਅੱਜ ਤੋਂ ਬਾਅਦ ਆ ਵੀ ਮੈਂ ਇਹ ਗਾਣੇ ਆ ਜਿਹੜੇ ਉਹ ਦੁਬਾਰੇ ਗਾਉਂਦਾ ਨਹੀਂ ਹੈਗਾ। ਤੇ ਉਹ ਤੋਂ ਬਾਅਦ 'ਚ ਹੀ ਸਵਰਨ ਸਿਵੀਆਂ ਨਾਲ ਇਹਨੇ ਧਾਰਮਿਕ ਟੇਪ ਆ ਜਿਹੜੀ ਉਹ ਕੱਢੀ ਸੀਗੀ, ਤਾਂ ਉਹ ਗਾਣੇ ਵੀ ਕਾਫੀ ਚੱਲੇ ਸੀਗੇ, ਜਿਵੇਂ ਕਿ ਬਾਬਾ ਤੇਰਾ ਨਨਕਾਣਾ ਤੇ ਮੈਂ ਤਲਵਾਰ ਹਾਂ ਕਲਗੀਧਰ ਦੀ, ਤੇ ਕਾਫੀ ਜਿਵੇਂ ਗਾਣੇ ਚੱਲਦੇ ਸੀਗੇ। ਤੇ ਫੇਰ ਜਿਵੇਂ ਇਹ ਖਾੜਾ ਜਿਵੇਂ ਖਾੜੇ ਦਾ ਇਹਦਾ ਰੇਟ ਹੁੰਦਾ ਸੀਗਾ ਚਾਰ ਹਜ਼ਾਰ ਇੱਕ ਖਾੜੇ ਦਾ ਰੁਪਇਆ ਲੈਂਦਾ ਸੀਗਾ ਚਮਕੀਲਾ। ਤੇ ਉਹ ਤੋਂ ਜਿਵੇਂ ਇਹਨੇ ਕਾਫੀ ਆ ਜਿਹੜੀ ਉਹ ਪ੍ਰਾਪਰਟੀ ਬਣਾ ਲਈ ਸੀਗੀ, ਜਿਵੇਂ ਦੋ ਤਿੰਨ ਕੋਠੀਆਂ ਬਣਾ ਲਈਆਂ ਸੀਗੀਆਂ ਤੇ ਬਾਕੀ ਛੇ ਸੱਤ ਕਿੱਲੇ ਆ ਜਿਹੜੀ ਉਹ ਜ਼ਮੀਨ ਬਣਾ ਲਈ ਸੀਗੀ। ਤੇ ਆਈਂ ਫਿਰ ਅੱਠ ਮਾਰਚ ਨੂੰ ਇਹਦਾ ਚਮਕੀਲੇ ਦਾ ਜਿਵੇਂ ਮਹਿਸਮਪੁਰ ਪਿੰਡ ਦੇ ਵਿੱਚ ਖਾ ਖਾੜਾ ਸੀਗਾ, ਤੇ ਜਿਹੜਾ ਕਿ ਫਿਲੌਰ ਕੋਲੇ ਪੈ ਜਾਂਦਾ ਵਾ। ਤੇ ਉੱਥੇ ਜਿਵੇਂ ਜਿਹੜੇ ਘਰ ਵਿਆਹ ਸੀਗਾ ਉਹ ਜਿਵੇਂ ਥੋੜ੍ਹਾ ਜਿਹਾ ਹਟਵਾਂ ਸੀਗਾ, ਤੇ ਜਿਹੜੇ ਘਰ ਇਹ ਪਹਿਲੋਂ ਪਹੁੰਚੇ ਜਿਵੇਂ ਉੱਥੇ ਚਮਕੀਲੇ ਨੇ ਪਹਿਲੋਂ ਜਿਵੇਂ ਚਵਾਰੇ 'ਚ ਚਵਾਰੇ 'ਤੇ ਜਿਵੇਂ ਰੋਟੀ ਰੋਟੀ ਖਾਧੀ। ਤੇ ਆਮ ਤਾਂ ਜਿਵੇਂ ਚਮਕੀਲਾ ਆਪਦੇ ਘਰ ਦੀ ਰੋਟੀ ਖਾਂਦਾ ਹੁੰਦਾ ਸੀਗਾ, ਤੇ ਪਰ ਉਸ ਦਿਨ ਜਿਵੇਂ ਵੀ ਜਿਹੜੀ ਉੱਥੇ ਪ੍ਰਸ਼ਾਦਾ ਬਣਿਆ ਹੋਇਆ ਸੀਗਾ ਵੀ ਉਹ ਛਕਿਆ ਇਹਨਾਂ ਨੇ ਪ੍ਰਸ਼ਾਦਾ। ਤੇ ਬਾਕੀ ਜਿੱਥੇ ਖਾੜਾ ਇਹਨਾਂ ਦਾ ਲੱਗਣਾ ਸੀਗਾ, ਜਿੱਥੇ ਇਹਨਾਂ ਨੇ ਠਹਿਰ ਕੀਤੀ ਸੀਗੀ, ਉਹ ਤੋਂ ਜਿਵੇਂ ਕੁਛ ਕੁ ਫਾਸਲੇ 'ਤੇ ਉਹ ਘਰ ਸੀਗਾ। ਤੇ ਜਿਵੇਂ ਉੱਥੋਂ ਫਿਰ ਅਨਾਉਂਸਮੈਂਟ ਹੋਣ ਲੱਗ ਗਈ ਵੀ ਚਮਕੀਲੇ ਚਮਕੀਲੇ ਬਾਰੇ, ਤਾਂ ਇਹ ਦੋਨੇ ਜਿਵੇਂ ਅਮਰਜੋਤ ਤੇ ਚਮਕੀਲਾ ਗੱਡੀ 'ਚ ਬਹਿ ਕੇ ਜਿਵੇਂ ਜਦੋਂ ਉੱਥੇ ਪਹੁੰਚੇ, ਤਾਂ ਜਦੋਂ ਅਮਰਜੋਤ ਗੱਡੀ 'ਚੋਂ ਉਤਰਨ ਲੱਗੀ ਤਾਂ ਉਦੋਂ ਉਹਦੇ ਜਿਵੇਂ ਇੱਥੇ ਗਰਦਨ 'ਤੇ ਗੋਲੀ ਮਾਰੀ, ਤੇ ਫਿਰ ਚਮਕੀਲੇ ਦੇ ਗਰਦਨ 'ਤੇ ਗੋਲੀ ਮਾਰੀ। ਤੇ ਫਿਰ ਜਿਹੜੇ ਇਹਨਾਂ ਦੇ ਨਾਲ ਦੋ ਸਾਜੀ ਸੀਗੇ, ਜਿਵੇਂ ਇੱਕ ਢੋਲਕੀ ਵਾਲਾ ਤੇ ਇੱਕ ਜਿਵੇਂ ਪੇਟੀ ਵਾਲਾ, ਤਾਂ ਉਹਨਾਂ ਦੇ ਗੋਲੀ ਦੋਨਾਂ ਦੇ ਗੋਲੀ ਮਾਰਤੀ ਤੇ ਉੱਥੇ ਜਿਵੇਂ ਚਾਰ ਮੌਤਾਂ ਹੋਈਆਂ ਸੀਗੀਆਂ। ਤੇ ਇੱਕ ਜਿਹੜਾ ਇਹਨਾਂ ਦੇ ਨਾਲ ਹੋਰ ਬੰਦਾ ਸੀਗਾ।
ਉਹਦੇ ਜਿਵੇਂ ਬਾਂਹ ਤੇ ਛੁਰਾ ਲੱਗਿਆ ਸੀਗਾ, ਜਿਵੇਂ ਉਹ ਬਚ ਗਿਆ ਸੀਗਾ। ਤੇ ਜਿਵੇਂ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਇਹਨਾਂ ਦਾ ਕਤਲ ਹੋ ਗਿਆ ਸੀਗਾ। ਤੇ ਉੱਥੇ ਜਿਹੜੀ ਇੰਨੀ ਦੁਨੀਆ ਦੇਖਣ ਆਈ ਸੀਗੀ ਵੀ ਉਦੋਂ ਉਹਨਾਂ ਨੂੰ ਵੀ ਆਪਦੀ ਜਾਨ ਦੀ ਪੈ ਗਈ ਸੀਗੀ, ਵੀ ਉਹ ਵੀ ਲੋਕ ਆਲੇ ਦੁਆਲੇ ਨੂੰ ਭੱਜ ਲਏ ਸੀਗੇ। ਤੇ ਵੀ ਕਹਿੰਦੇ ਉੱਥੇ ਜਿਵੇਂ ਚੱਪਲਾਂ ਦਾ ਢੇਰ ਹੀ ਲੱਗ ਗਿਆ ਸੀਗਾ। ਤੇ ਫੇਰ ਜਿਵੇਂ ਉਦੋਂ ਕੁਛ ਕੁ ਜਿਵੇਂ ਹੋਈਆਂ ਸੀਗੀਆਂ ਗੱਲਾਂ ਲੋਕਾਂ ਦੇ ਵਿੱਚ ਵੀ ਚਮਕੀਲੇ ਦਾ ਕਤਲ ਕਿਉਂ ਹੋਇਆ। ਤੇ ਪਹਿਲਾਂ ਤਾਂ ਲੋਕ ਇਹ ਕਹਿੰਦੇ ਸੀਗੇ ਵੀ ਚਮਕੀਲੇ ਦੇ ਕਤਲ ਪਿੱਛੇ ਇਹ ਵੀ ਕਾਰਨ ਹੋ ਸਕਦਾ ਵਾ ਵੀ ਇਹਦੀ ਚੜ੍ਹਾਈ ਆ ਜਿਹੜੀ ਉਹ ਜ਼ਿਆਦੇ ਹੋ ਗਈ ਸੀਗੀ, ਵੀ ਹੋਰ ਸਿੰਗਰ ਆ ਜਿਹੜੇ ਇਹ ਤੋਂ ਖਾਰ ਖਾਂਦੇ ਸੀਗੇ, ਵੀ ਇਹ ਵੀ ਕਾਰਨ ਹੋ ਸਕਦਾ ਵਾ ਵੀ ਉਹਨਾਂ ਦਾ ਕੰਮ ਆ ਜਿਹੜਾ ਘੱਟ ਗਿਆ ਸੀਗਾ। ਤੇ ਦੂਜੀ ਗੱਲ ਇਹ ਕਹਿੰਦੇ ਸੀਗੇ ਵੀ ਇਹਦੇ ਪਿੱਛੇ ਖਾੜਕੂ ਵੀ ਹੋ ਸਕਦੇ ਆ, ਵੀ ਕਿਉਂਕਿ ਪਰ ਜਿਹੜਾ ਸਵਰਨ ਸਿਵੀਆ ਸੀਗਾ ਵੀ ਜਦੋਂ ਇਹਨਾਂ ਨੇ ਖਾੜਕੂਆਂ ਨਾਲ ਮੀਟਿੰਗ ਕੀਤੀ ਸੀਗੀ ਵੀ ਉਹ ਕਹਿੰਦਾ ਸੀਗਾ ਉੱਥੇ ਵੀ ਇਹਨਾਂ ਦਾ ਰਾਜੀਨਾਮਾ ਹੋ ਗਿਆ ਸੀਗਾ ਵੀ ਚਮਕੀਲੇ ਦਾ ਸਾਰਾ ਕੁਛ, ਵੀ ਹੁਣ ਤੋਂ ਮੈਂ ਕੋਈ ਗਾਣੇ ਆ ਜਿਹੜੇ ਉਹੋ ਜਿਹੇ ਗਾਊ ਗਾਊਂਗਾ ਨਹੀਂ। ਤੇ ਬਾਕੀ ਉਹ ਕਹਿੰਦਾ ਵੀ ਇੱਕ ਜਿਹੜੇ ਤਾਂ ਕਹਿੰਦਾ ਵੀ ਉਹ ਵੀ ਨਹੀਂ ਸੀਗੇ, ਵੀ ਇਹ ਕੋਈ ਹੋਰ ਹੀ ਬੰਦੇ ਹੋ ਸਕਦੇ ਆ। ਤੇ ਜਾਂ ਇੱਕ ਗੱਲ ਇਹ ਸੀਗੀ ਵੀ ਜਿਹੜੀ ਅਮਰਜੋਤ ਸੀਗੀ ਉਹ ਜਿਵੇਂ ਉੱਚੀ ਜਾਤੀ ਦੀ ਸੀਗੀ, ਵੀ ਉਹ ਉਹਨਾਂ ਦੇ ਘਰ ਦੇ ਹੋ ਸਕਦੇ ਆ। ਤੇ ਆਈਂ ਜਿਵੇਂ ਕਾਫੀ ਉਦਾਹਰਨਾਂ ਵਾ ਜਿਹੜੀਆਂ ਉਦੋਂ, ਤੇ ਇੱਕ ਉਦਾਹਰਨ ਇਹ ਵੀ ਸੀਗੀ ਵੀ ਇਹ ਕਿਸੇ ਦੇ ਇਹਨੇ ਅਖਾੜਾ ਨਹੀਂ ਲਾਇਆ ਸੀਗਾ, ਵੀ ਉਹ ਬੰਦਿਆਂ ਨੇ ਵੀ ਗੁੱਸੇ ਦੇ ਵਿੱਚ ਆ ਕੇ ਕੰਮ ਕਰਾਇਆ ਹੋ ਸਕਦਾ ਵਾ। ਵੀ ਐਂ ਕਾਫੀ ਉਦੋਂ ਲੋਕਾਂ ਦੇ ਵਿੱਚ ਗੱਲਾਂ ਹੋਈਆਂ ਸੀਗੀਆਂ ਵੀ ਅੱਜ ਤੱਕ ਆ ਜਿਹੜਾ ਕੁਛ ਪਤਾ ਨਹੀਂ ਲੱਗ ਸਕਿਆ ਵੀ ਇਹਦੇ ਪਿੱਛੇ ਮੇਨ ਕਾਰਨ ਕੀ ਸੀਗਾ। ਤੇ ਬਾਕੀ ਕੋਈ ਕੁਛ ਕਹਿੰਦੇ ਸੀਗੇ ਵੀ ਇਹ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਆ, ਵੀ ਜਿਨ੍ਹਾਂ ਨੇ ਚਮਕੀਲੇ ਤੋਂ ਪੈਸਾ ਮੰਗਿਆ ਸੀਗਾ, ਵੀ ਇਹਨੇ ਪੈਸਾ ਦੇਣ ਤੋਂ ਆ ਮਨਾ ਕਰਤਾ, ਵੀ ਕਿਤੇ ਉਹ ਵੀ ਹੋ ਸਕਦੇ ਆ। ਵੀ ਪਰ ਅੱਜ ਤੱਕ ਕੁਛ ਵੀ ਕਲੀਅਰ ਨਹੀਂ ਹੋ ਪਾਇਆ ਵੀ ਇਸ ਪਿੱਛੇ ਕੌਣ ਸੀਗਾ। ਤੇ ਬਾਕੀ ਚਮਕੀਲੇ ਦੀ ਮੌਤ ਤੋਂ ਬਾਅਦ ਵੀ ਇਹਦਾ ਪਰਿਵਾਰ ਆ ਜਿਹੜਾ ਉਹ ਖੇਰੂ ਖੇਰੂ ਹੋ ਗਿਆ ਸੀਗਾ। ਤੇ ਜਿਵੇਂ ਕਿ ਇਹਦਾ ਜਿਹੜਾ ਚਮਕੀਲੇ ਦਾ ਭਰਾ ਸੀਗਾ ਵੀ ਉਹ ਜਿਵੇਂ ਰੇਲ ਗੱਡੀ ਦੇ ਥੱਲੇ ਆ ਕੇ ਮਰ ਗਿਆ ਸੀਗਾ। ਤੇ ਜਿਹੜਾ ਚਮਕੀਲੇ ਦਾ ਬਾਪ ਸੀਗਾ ਹਰੀ ਸਿੰਘ, ਤੇ ਉਹ ਵੀ ਜਿਵੇਂ ਉਹ ਵੀ ਜਿਵੇਂ ਅਪਸੈਟ ਹੋ ਗਿਆ ਸੀਗਾ ਤੇ ਉਹਦੀ ਮੌਤ ਵੀ ਹੋ ਗਈ ਸੀਗੀ। ਤੇ ਬਾਕੀ ਚਮਕੀਲੇ ਤੇ ਅਮਰਜੋਤ ਦਾ ਬਾਰਾਂ ਦਿਨਾਂ ਦਾ ਜਿਹੜਾ ਜਵਾਕ ਸੀਗਾ ਤੇ ਉਹ ਉਹਦੀ ਮੌਤ ਵੀ ਜਿਵੇਂ ਡੇ ਡੇਢ ਮਹੀਨੇ ਬਾਅਦ ਹੋ ਗਈ ਸੀਗੀ ਚਮਕੀਲੇ ਹੁਣਾਂ ਦੀ ਮੌਤ ਤੋਂ ਬਾਅਦ। ਤੇ ਐਂ ਜਿਵੇਂ ਪਰਿਵਾਰ ਆ ਜਿਹੜਾ ਉਹ ਖੇਰੂ ਖੇਰੂ ਹੋ ਗਿਆ ਸੀਗਾ। ਤੇ ਜਿਹੜੀ ਚਮਕੀਲੇ ਦਾ ਪਹਿਲਾ ਵਿਆਹ ਹੋਇਆ ਸੀਗਾ ਗੁਰਮੇਲ ਕੌਰ ਨਾਲ, ਉਹ ਤੋਂ ਜਿਵੇਂ ਇਹਨਾਂ ਦੇ ਤਿੰਨ ਜਵਾਕ ਸੀਗੇ, ਦੋ ਕੁੜੀਆਂ ਤੇ ਇੱਕ ਮੁੰਡਾ। ਉਹ ਮੁੰਡੇ ਦੀ ਤਾਂ ਪਹਿਲੋਂ ਹੀ ਮੌਤ ਹੋ ਗਈ ਸੀਗੀ ਕੁਦਰਤੀ। ਤੇ ਫਿਰ ਜਿਹੜਾ ਦੁਬਾਰੇ ਵਿਆਹ ਹੋਇਆ ਸੀਗਾ ਉਹ ਤੋਂ ਜਿਵੇਂ ਇੱਕ ਮੁੰਡਾ ਹੁਣ ਹੈਗਾ ਵਾ। ਤੇ ਬਾਕੀ ਐਂ ਹੁੰਦਾ ਵਾ ਵੀ ਗੋਲੀ ਕੱਲਾ ਉਹ ਇੱਕ ਬੰਦੇ ਹੀ ਨਹੀਂ ਮਾਰਦੀ, ਵੀ ਨਾਲ ਜਿਹੜਾ ਉਹਦੇ ਕਾਰੋਬਾਰ ਜੁੜਿਆ ਹੁੰਦਾ ਵਾ, ਕਿੰਨੇ ਬੰਦਿਆਂ ਦਾ ਜਿਹੜਾ ਰੁਜ਼ਗਾਰ ਹੁੰਦਾ ਵਾ, ਵੀ ਉਹਨੂੰ ਵੀ ਖਤਮ ਕਰ ਦਿੰਦੀ ਆ। ਤੇ ਬਾਕੀ ਚਮਕੀਲੇ ਦੇ ਗਾਣੇ ਆ ਜਿਹੜੇ ਉਹ ਲੋਕ ਅੱਜ ਵੀ ਸੁਣਦੇ ਆ। ਤੇ ਕਈ ਬੰਦੇ ਕਹਿੰਦੇ ਆ ਵੀ ਚਮਕੀਲਾ ਜਿਵੇਂ ਉਦੋਂ ਕਹਿੰਦੇ ਸੀਗੇ ਵੀ ਇਹਦੇ ਗਾਣੇ ਆ ਜਿਹੜੇ ਉਹ ਲੱਚਰ ਆ, ਵੀ ਉਹ ਕਹਿੰਦਾ ਵੀ ਜਿਹੜਾ ਉਦੋਂ ਸਮਾਜ ਦੇ ਵਿੱਚ ਕੁਰੀਤੀਆਂ ਚੱਲ ਰਿਹਾ ਸੀਗਾ ਵੀ ਉਹ ਤੇ ਹੀ ਚਮਕੀਲਾ ਗਾਣੇ ਗਾਉਂਦਾ ਸੀਗਾ, ਵੀ ਕਈ ਲੋਕਾਂ ਦਾ ਇਹ ਮੰਨਣਾ ਵਾ। ਤੇ ਬਾਕੀ ਚਮਕੀਲੇ ਦੇ ਗਾਣੇ ਅੱਜ ਵੀ ਚੱਲਦੇ ਆ। ਤੁਸੀਂ ਪਹਿਲੇ ਲਲਕਾਰੇ ਨਾਲ ਲਾ ਲਓ ਕਿ ਜਾਂ ਕੀ ਜ਼ੋਰ ਗਰੀਬਾਂ ਦਾ, ਜਾਂ ਧਾਰਮਿਕ ਗਾਣੇ ਲਾ ਲਓ ਕਿ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਕਿ ਜਾਂ ਮੈਂ ਤਲਵਾਰ ਹਾਂ ਕਲਗੀਧਰ ਦੀ ਨੀ, ਤੇ ਆਏ ਜਿਵੇਂ ਅੱਜ ਵੀ ਹਿੱਟ ਆ ਚਮਕੀਲਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ।